ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਆਮ ਆਦਮੀ ਪਾਰਟੀ ਦੀ ਸਰਕਾਰ ਲਈ ਜਿਮਨੀ ਚੋਣਾਂ ਉਹਨਾਂ ਨੂੰ ਸਾਹ ਨਹੀਂ ਲੈਣ ਦੇ ਰਹੀਆਂ। ਅਜੇ ਇੱਕ ਦੇ ਨਤੀਜੇ ਆਉਣੇ ਨੇ ਕਿ ਅਗਲੀਆਂ ਦੀ ਤਿਆਰੀ ਸਰਕਾਰ ਨੇ ਸ਼ੁਰੂ ਕਰ ਦਿੱਤੀ ਹੈ। ਮੁੱਖ ਮੰਤਰੀ Bhagwant Mann ਹੋਰਾਂ ਨੇ ਇਸ ਤੋਂ ਪਹਿਲਾਂ ਕਿ ਨਵੀਆਂ ਚੋਣਾਂ ਦੇ ਹਵਾਲੇ ਨਾਲ ਚੋਣ ਜਾਬਤਾ ਲੱਗੇ, ਕਿਉਂਕਿ ਇਹ ਚੋਣ ਜਾਬਤਾ ਹੁਣ ਨਤੀਜੇ ਤੋਂ ਬਾਅਦ ਮੁੱਕ ਜਾਣਾ, ਤੇ ਇਹ ਚਾਹੇ ਜਲੰਧਰ ਪੱਛਮੀ ਨੂੰ ਲੈ ਕੇ ਹੀ ਸੀ, ਪਰ ਓਵਰਆਲ ਐਲਾਨਾਂ ਦੇ ਉੱਤੇ ਅਸਰ ਪੈਂਦਾ। ਇਸ ਲਈ ਹੁਣ ਉਹਨਾਂ ਨੇ ਖੁੱਲ੍ਹ ਕੇ ਐਲਾਨ ਕਰਨੇ ਆ। ਕਹਿੰਦੇ ਜੀ ਗ੍ਰਾਂਟਾਂ ਦੇ ਗੱਫੇ ਵੀ ਵੰਡੇ ਜਾਣੇ ਆ। ਖਾਸ ਕਰਕੇ 4 ਜਿਮਨੀ ਚੋਣਾਂ ਜਿਹੜੀਆਂ ਹੋਣੀਆਂ ਉਹਨਾਂ ਨੂੰ ਧਿਆਨ 'ਚ ਰੱਖ ਕੇ ਆਉਣਾ, ਕਿਉਂਕਿ ਸਰਕਾਰ ਚੋਣ ਮੋਡ 'ਚ ਜ਼ਿਆਦਾ ਰਹਿੰਦੀ ਹੈ। ਤੇ ਚੋਣ ਪ੍ਰਚਾਰ ਦੇ ਹਵਾਲੇ ਨਾਲ ਮੁੱਖ ਮੰਤਰੀ Bhagwant Mann ਹੋਰਾਂ ਨੇ ਕਹਿੰਦੇ ਬੇਸ਼ੱਕ ਓਵਰਆਲ ਜਿਹੜੇ ਕੰਮ ਲਟਕੇ ਹੋਏ ਨੇ ਸਰਕਾਰ ਦੇ, ਉਹਨਾਂ 'ਚ ਵੀ ਤੇਜ਼ੀ ਲਿਆਂਦੀ ਹੈ। ਕੈਬਨਿਟ ਦੇ ਮੰਤਰੀਆਂ ਨੂੰ ਵੀ ਕਿਹਾ, ਆਉਣ ਵਾਲੇ ਦਿਨਾਂ 'ਚ ਬੈਠਕ ਵੀ ਹੋਣੀ ਹੈ ਕੈਬਨਿਟ ਦੀ। ਕੁਝ ਮਾਮਲੇ ਕੈਬਨਿਟ ਦੇ ਨੇ, ਕੁਝ ਫਾਈਲਾਂ ਮੰਤਰੀਆਂ ਦੇ ਮੇਜ਼ਾਂ 'ਤੇ ਪਈਆਂ ਨੇ, ਖਾਸ ਕਰ ਮੁੱਖ ਮੰਤਰੀ ਹੋਰਾਂ ਵਾਲੇ ਜਿਹੜੇ ਨੇ ਉਹਨਾਂ 'ਤੇ ਤੇਜ਼ੀ ਲਿਆਂਦੀ ਹੈ। ਤੇ ਇਸ ਦੌਰਾਨ ਕਹਿੰਦੇ ਕਿ ਉਹਨਾਂ ਨੇ ਆਪਣੇ ਵਿਭਾਗ ਨੂੰ, ਖੁਫੀਆ ਵਿਭਾਗਾਂ ਨੂੰ ਵੀ ਡਿਊਟੀ ਲਾਈ ਹੈ ਕਿ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ, ਇਹਨਾਂ ਹਲਕਿਆਂ ਦੇ ਹਵਾਲੇ ਨਾਲ ਮੈਨੂੰ ਰਿਪੋਰਟਾਂ ਦਿਓ ਕਿ ਉੱਥੇ ਕਿਹੜੇ-ਕਿਹੜੇ ਕੰਮ ਹੋਣ ਵਾਲੇ ਨੇ, ਕੀ ਕੀ ਤੁਰੰਤ ਕੀਤਾ ਜਾ ਸਕਦਾ, ਕਿਹੜਾ ਐਲਾਨ ਕੀਤਾ ਜਾ ਸਕਦਾ, ਕਿਹੜਾ ਨੀਂਹ ਪੱਥਰ ਰੱਖਿਆ ਜਾ ਸਕਦਾ, ਕਿੱਥੇ ਗ੍ਰਾਂਟ ਦਿੱਤੀ ਜਾ ਸਕਦੀ ਹੈ। ਇਹਦੀ ਕਹਿੰਦੇ ਸਮੀਖਿਆ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਲੱਗਦਾ ਕਿ ਕਿਸੇ ਵੀ ਸਮੇਂ ਇਹਨਾਂ 4 ਜਿਮਨੀ ਚੋਣਾਂ ਦੇ ਲਈ ਵੀ ਐਲਾਨ ਹੋ ਸਕਦਾ। ਇਹ 4 ਉਹ ਐਮਐਲਏ ਦੀਆਂ ਸੀਟਾਂ ਨੇ ਜਿੱਥੋਂ ਦੇ ਉਮੀਦਵਾਰ ਜੇਤੂ ਐਮਐਲਏ ਸੀ, ਪਰ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਲੜੇ ਤੇ ਐਮਪੀ ਬਣ ਗਏ। ਗਿੱਦੜਬਾਹਾ ਵਾਲੇ ਐਮਐਲਏ ਲੁਧਿਆਣੇ 'ਚ ਆ ਕੇ ਮੈਂਬਰ ਪਾਰਲੀਮੈਂਟ ਬਣ ਗਏ, ਹੈ ਨਾ। ਬਰਨਾਲੇ ਵਾਲੇ ਐਮਐਲਏ ਸੰਗਰੂਰ ਹਲਕੇ ਤੋਂ ਮੈਂਬਰ ਪਾਰਲੀਮੈਂਟ ਬਣ ਗਏ। ਡੇਰਾ ਬਾਬਾ ਨਾਨਕ ਵਾਲੇ ਐਮਐਲਏ, ਹੈ ਨਾ, ਗੁਰਦਾਸਪੁਰ ਹਲਕੇ ਤੋਂ ਲੋਕ ਸਭਾ ਮੈਂਬਰ ਚੁਣੇ ਗਏ। ਚੱਬੇ ਵਾਲੇ ਹਲਕੇ ਤੋਂ ਐਮਐਲਏ ਹੈ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਬਣ ਗਏ। ਇਸ ਲਈ ਇਹ 4 ਸੀਟਾਂ ਹੁਣ ਖਾਲੀ ਨੇ ਤੇ ਇਹਦੀ ਜਿਮਨੀ ਚੋਣ ਕਿਸੇ ਵੀ ਸਮੇਂ ਐਲਾਨ ਹੋ ਸਕਦੀ ਹੈ। ਵੈਸੇ ਉਮੀਦ ਇਹ ਵੀ ਕੀਤੀ ਜਾ ਰਹੀ ਹੈ ਕਿ ਹਰਿਆਣੇ 'ਚ ਚੋਣਾਂ ਹੋਣੀਆਂ ਨੇ ਹੁਣ ਅਕਤੂਬਰ ਨਵੰਬਰ ਦੇ ਗੇੜ ਦੇ ਵਿੱਚ, ਉਹਦੇ ਨਾਲ ਹੀ ਸ਼ਾਇਦ ਹੋ ਜਾਣ, ਜੇ ਉਹਦੇ ਨਾਲ ਹੋ ਜਾਣ ਤਾਂ ਵੀ ਠੀਕ ਹੈ, ਜੇ ਪਹਿਲਾਂ ਵੀ ਆ ਗਈਆਂ ਤਾਂ ਉਹਦੇ ਲਈ ਤਿਆਰੀ। ਸੋ ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਮਤਲਬ ਸਰਕਾਰੀ ਫਾਈਲਾਂ ਮੰਗਾ ਕੇ ਇੱਕ ਪਾਸੇ ਤਾਂ ਉਹਨਾਂ ਦੇ ਸਹੀਆਂ ਛੇਤੀ ਛੇਤੀ ਪਾ ਰਹੇ ਨੇ, ਦਸਤਖਤ ਛੇਤੀ ਛੇਤੀ ਕਰ ਰਹੇ ਨੇ, ਦੂਜੇ ਕਹਿੰਦੇ ਉਹ ਇਹ ਰਿਪੋਰਟਾਂ ਤਿਆਰ ਕਰ ਰਹੇ ਨੇ ਕਿ ਇਹਨਾਂ 4 ਹਲਕਿਆਂ ਨੂੰ ਲੈ ਕੇ ਅਸੀਂ ਕੀ ਕਰੀਏ, ਕਿਉਂਕਿ ਕਾਫੀ ਹੱਦ ਤੱਕ ਉਹਨਾਂ ਨੇ ਇਹ ਮਹਿਸੂਸ ਕਰ ਲਿਆ ਕਿ ਆ ਇਸ਼ਤਿਹਾਰਬਾਜ਼ੀ, ਪ੍ਰਚਾਰਬਾਜ਼ੀ, ਬੋਰਡਬਾਜ਼ੀ, ਤੀਰ ਕਮਾਨਬਾਜ਼ੀ, ਰੋਡ ਸ਼ੋਅ ਇਹ ਕੰਮ ਨਹੀਂ ਕਰਦੇ। ਸਾਡਾ ਕੰਮ ਬੋਲ ਨਹੀਂ ਰਿਹਾ, ਅਸੀਂ ਬੋਲ ਰਹੇ ਹਾਂ ਪਰ ਸਾਡਾ ਕੰਮ ਨਹੀਂ ਬੋਲ ਰਿਹਾ। ਸੋ ਇਸ ਲਈ ਕੰਮ ਬੋਲੇ। ਹੁਣ ਕਹਿੰਦੇ ਥੋੜ੍ਹਾ ਜਿਹਾ ਉੱਧਰ ਧਿਆਨ ਦੇਣਾ, ਪਤਾ ਨਹੀਂ ਇਹ ਪੰਜਾਬ ਦੇ ਹਵਾਲੇ ਨਾਲ ਦੇਣਾ ਜਾਂ ਸਿਰਫ ਅਜੇ ਵੀ 4 ਸੀਟਾਂ ਨੂੰ ਧਿਆਨ 'ਚ ਰੱਖ ਕੇ ਦੇਣਾ। ਚਰਚੇ ਤਾਂ ਇਹੀ ਨੇ ਕਿ ਨਜ਼ਰ 'ਚ 4 ਸੀਟਾਂ ਹੀ ਨੇ। ਤੇ ਉਧਰ ਪ੍ਰੀਖਿਆ ਦੀ ਘੜੀ ਇਹ ਵੀ ਹੈ ਕਿ ਆਹ ਜਿਮਨੀ ਚੋਣ ਦੇ ਨਤੀਜੇ ਕੈਬਨਿਟ ਤੇ ਸਿੱਧਾ ਅਸਰ ਪਾਉਣਗੇ ਤੇ ਉਹ ਅਸਰ ਮੁੱਖ ਮੰਤਰੀ ਦੀ ਕੁਰਸੀ ਤੱਕ ਵੀ ਆਉਣਾ, ਪਾਰਟੀ ਦੀ ਪ੍ਰਧਾਨਗੀ ਦੀ ਕੁਰਸੀ ਤੱਕ ਵੀ ਆਉਣਾ।
ਸੋ ਇਹ ਇਸ ਲਈ ਕਹਿੰਦੇ ਕਿ ਹੁਣ ਸਾਰੀ ਜਦੋਜਹਿਦ ਇਸ ਗੱਲ ਤੇ। ਹਾਂ, ਇਹ ਜਿਮਨੀ ਚੋਣਾਂ ਨੂੰ ਧਿਆਨ 'ਚ ਰੱਖਦੇ ਜਿਹੜੀ ਨਜ਼ਰਸਾਨੀ ਹੋ ਰਹੀ ਆ, ਤਿਆਰੀ ਹੋ ਰਹੀ ਆ, ਹੈਂ, ਫੰਡਾਂ ਦੀਆਂ ਥੈਲੀਆਂ ਥੁੱਲੀਆਂ ਦੇਖੀਆਂ ਜਾ ਰਹੀਆਂ, ਉਹਦਾ ਅਸਰ ਭਾਈ ਤੁਸੀਂ ਪਿੰਡਾਂ ਵਾਲਿਓ ਤਿਆਰ ਹੋ, ਤੁਹਾਡੀਆਂ ਪੰਚਾਇਤੀ ਚੋਣਾਂ ਤੇ ਫੇਰ ਪੈ ਗਿਆ। ਪੰਚਾਇਤੀ ਚੋਣਾਂ ਤਾਂ ਲਟਕੀਆਂ ਸਮਝੋ। ਪਹਿਲਾਂ ਉਮੀਦ ਸੀਗੀ ਲੋਕਾਂ ਨੂੰ ਕਿ ਹਾਂ ਅਗਸਤ ਦੇ ਨੇੜੇ ਤੇੜੇ ਜਾ ਕੇ ਚੋਣਾਂ ਹੋ ਜਾਣਗੀਆਂ, ਪਰ ਜੇ ਆ ਹੁਣ ਜਿਮਨੀ ਚੋਣਾਂ ਐਲਾਨ ਹੋ ਜਾਂਦੀਆਂ ਜਾਂ ਨਹੀਂ ਵੀ ਹੁੰਦੀਆਂ, ਤਾਂ ਵੀ ਸਰਕਾਰ ਹੁਣ ਇਸ ਨੂੰ ਮਤਲਬ ਜਿਮਨੀ ਚੋਣਾਂ ਤੋਂ ਬਾਅਦ ਇਹਦਾ ਮਤਲਬ ਤਾਂ ਫਿਰ ਅਕਤੂਬਰ ਨਵੰਬਰ ਤੇ ਗਈ ਗੱਲ, ਉਹ ਹੋਣਗੀਆਂ ਤਾਂ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਹੁਣ ਇੱਧਰ ਉਲਝੀਏ, ਇਸ ਲਈ ਉਹ ਪਹਿਲਾਂ ਜਿਮਨੀ ਚੋਣਾਂ ਤੇ ਫੋਕਸ ਕਰਨਾ ਚਾਹੁੰਦੀ ਆ, ਜਦੋਂ ਕਿ ਲਟਕ ਰਹੀਆਂ ਨੇ ਭਾਈ। ਆ 4 ਨਗਰ ਨਿਗਮ ਦੀ ਮਿਆਦ ਮੁੱਕਿਆਂ ਨੂੰ ਤਾਂ ਸਾਲ ਤੋਂ ਉੱਪਰ ਹੋ ਲਿਆ। ਪਿਛਲੇ ਸਾਲ ਦੇ ਸ਼ੁਰੂ 'ਚ 2023 ਦੇ ਵਿੱਚ ਹੈ ਨਾ, ਪਟਿਆਲੇ ਦੀ ਹੈ, ਆ ਲੁਧਿਆਣੇ ਦੀ, ਜਲੰਧਰ ਦੀ, ਅੰਮ੍ਰਿਤਸਰ ਸ਼ਹਿਰ ਦੇ ਨਗਰ ਨਿਗਮ ਦੀ ਮਿਆਦ ਮੁੱਕ ਲਈ, ਤੇ ਫਗਵਾੜੇ ਤਾਂ ਹੋਣੀ ਚਲੋ ਪਹਿਲੀ ਵਾਰ, ਪਰ ਹੈ ਹੀ ਨਹੀਂ ਕੋਈ ਹਿਸਾਬ ਕਿਤਾਬ। ਇੱਧਰ ਪੰਚਾਇਤੀ ਚੋਣਾਂ, ਮਤਲਬ ਸਰਪੰਚਾਂ ਦਾ ਹਿਸਾਬ ਕਿਤਾਬ ਨਿਬੇੜ ਕੇ ਪ੍ਰਬੰਧਕ ਲਾਤੇ ਤੇ ਪ੍ਰਬੰਧਕਾਂ ਸਾਰੇ ਚੱਲੀ ਜਾਵੇ ਕੰਮ। ਕਿੰਨੇ ਲੋਕਾਂ ਦੇ ਕੰਮ ਪ੍ਰਭਾਵਿਤ ਹੁੰਦੇ ਆ ਭਾਈ, ਸਮੇਂ ਸਿਰ ਪੰਚਾਇਤੀ ਚੋਣਾਂ ਹੀ ਨਹੀਂ। ਵੈਸੇ ਤਾਂ ਪਹਿਲਾਂ ਕਿਹੜਾ, ਮਤਲਬ ਜੇ ਪਹਿਲਾਂ ਦੇਖੀਏ 2013 ਚ ਹੋਈਆਂ ਹੈ, ਫਿਰ 2018 ਚ ਹੋਈਆਂ, ਤੇ ਉਹ ਤੋਂ ਬਾਅਦ ਹੁਣ ਹੋਈਆਂ ਹੀ ਨਹੀਂ ਹਾਲੇ ਤੱਕ ਮੁੜ ਕੇ। ਸੋ ਮਿਆਦ ਮੁੱਕ ਲਈ, ਆ ਜਨਵਰੀ ਚ ਮਿਆਦ ਮੁੱਕੀ ਹੋਈ ਆ, ਉਹ ਤੋਂ ਬਾਅਦ ਅੱਜ ਤੱਕ ਪ੍ਰਬੰਧਕ ਲੱਗੇ ਨੇ, ਕੋਈ ਹੈ ਹੀ ਨਹੀਂ। ਹਾਂ, ਇੱਕ ਪਾਸੇ 4 ਨਗਰ ਨਿਗਮ ਤੇ ਪੰਜਵਾਂ ਨਗਰ ਨਿਗਮ ਜਿਹੜਾ ਪਹਿਲੀ ਵਾਰ, ਫਗਵਾੜਾ ਪਹਿਲੀ ਵਾਰ ਹੈ। ਇਹ ਤੋਂ ਬਿਨਾਂ ਪਟਿਆਲਾ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ, ਇਹ ਨਗਰ ਨਿਗਮਾਂ ਦੀ ਮਿਆਦ ਮੁੱਕੀ ਹੋਈ ਹੈ, ਇੱਥੇ ਚੋਣਾਂ ਹੋਣੀਆਂ। ਇਸ ਤੋਂ ਇਲਾਵਾ 13,241 ਪਿੰਡਾਂ ਦੀਆਂ ਪੰਚਾਇਤਾਂ ਦੀ ਚੋਣ ਹੈ। ਇਸੇ ਤਰ੍ਹਾਂ 150 ਦੇ 150 ਦੇ ਕਰੀਬ ਪੰਚਾਇਤ ਸਮਿਤੀਆਂ ਦੀ ਚੋਣ ਹੋਣੀ ਹੈ। ਫਿਰ 23 ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ, ਫਿਰ 41 ਨਗਰ ਕੌਂਸਲ ਨੇ, ਨਗਰ ਕੌਂਸਲਾਂ ਦੀ ਚੋਣ ਹੋਣੀ ਹੈ। ਸਾਰਾ ਕੁਝ ਲਟਕਿਆ ਪਿਆ, ਪਰ ਹੁਣ ਇਹ ਸਾਰਾ ਕੁਝ ਜਿਮਨੀ ਚੋਣ ਦੇ ਸਹਾਰੇ ਆ। ਪਹਿਲਾਂ ਜਿਮਨੀ ਚੋਣ ਤੇ ਫਿਰ ਪੰਚਾਇਤਾਂ ਤੇ ਨਗਰ ਕੌਂਸਲਾਂ ਦੀ ਵਾਰੀ। ਦੇਖਦੇ ਹਾਂ ਜੀ ਕਦੋਂ ਇਹ ਕਹਾਣੀ ਸਿਰੇ ਲੱਗਦੀ ਹੈ। ਚਲੋ।